ਸਰਹੱਦੀ ਪਿੰਡ ਡੱਲ ਨੂੰ ਫੇਰ ਪਿਆ ਪੁਲਿਸ ਵੱਲੋਂ ਘੇਰਾ। ਇਸ ਮੌਕੇ ਡੀਐਸਪੀ ਪ੍ਰੀਤ ਇੰਦਰ ਸਿੰਘ ਭਿੱਖੀਵਿੰਡ ਨੇ ਦੱਸਿਆ ਕਿ ਜਿੱਥੇ ਪਾਕਿਸਤਾਨ ਵੱਲੋਂ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੈ, ਉਹਨਾਂ ਪਿੰਡਾਂ ਵਿੱਚ ਲਗਾਤਾਰ ਪੰਜਾਬ ਪੁਲਿਸ ਵੱਲੋਂ ਸਰਚ ਓਪਰੇਸ਼ਨ ਚਲਾਏ ਜਾ ਰਹੇ ਹਨ। ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਸ਼ੱਕੀ ਟਿਕਾਣਿਆਂ ਤੇ ਸਰਚ ਓਪਰੇਸ਼ਨ ਕੀਤਾ ਗਿਆ ਅਤੇ ਪਿੰਡ ਦੇ ਆਲੇ ਦੁਆਲੇ ਪੁਲਿਸ ਵੱਲੋਂ ਲਗਾਤਾਰ ਵੱਡੀ ਸਰਚ ਚਲਾਈ ਗਈ। ਇਸ ਮੌਕੇ ਤੇ ਦੇਖੋ ਪਿੰਡ ਡੱਲ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਡੀਐਸਪੀ ਪ੍ਰੀਤ ਇੰਦਰ ਸਿੰਘ ਭਿੱਖੀਵਿੰਡ ਦਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਦਲ ਤੇ ਦਾਰਾ ਡੱਲ।
ਜੀ।
ਦੇਖੋ, ਅ, ਲਗਾਤਾਰ ਪੰਜਾਬ ਪੁਲਿਸ ਤੇ ਬੀਐਸਐਫ ਜਿੱਥੇ ਬਾਰਡਰ ਤੇ ਸਤਰਕ ਆ, ਉੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਡਰੋਨ ਜ਼ਿਆਦਾ ਆਉਂਦੇ ਨੇ, ਜਿਵੇਂ ਕਿ ਡੱਲ ਪਿੰਡ ਹੋ ਗਿਆ, ਅ, ਮਹਿਦੀਪੁਰ ਹੋ ਗਿਆ। ਅੱਜ ਜਿਹੜੀ ਸਬ ਡਿਵੀਜ਼ਨ ਭਿੱਖੀਵਿੰਡ ਵਿੱਚ ਦੋ ਥਾਵਾਂ ਤੇ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ, ਤੇ ਡੱਲ ਪਿੰਡ ਦੇ ਵਿੱਚ ਚੱਲ ਰਿਹਾ। ਸਾਰੇ ਪਿੰਡ ਨੂੰ ਅ, ਪੁਲਿਸ ਦੁਆਰਾ ਘੇਰਿਆ ਗਿਆ ਤੇ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਜਿਹੜੇ ਇਸ ਐਕਟੀਵਿਟੀਜ਼ ਦੇ ਵਿੱਚ ਐਕਟਿਵ ਵਿਅਕਤੀ ਨੇ, ਉਹਨਾਂ ਦੇ ਘਰਾਂ ਦੇ ਵਿੱਚ ਐਸਐਚਓ ਦੀਆਂ ਵੱਖਰੀਆਂ ਵੱਖਰੀਆਂ ਟੀਮਾਂ ਬਣ ਕੇ ਜਿਹੜੀ ਆ ਉਹ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਅਵੈਧ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਭੇਜ ਸਕੀਏ ਤੇ ਜਿਹੜੇ ਅ, ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਨੇ ਉਹ ਆਪਣਾ ਸ਼ਾਂਤੀਪੂਰਵਕ ਜੀਵਨ ਬਤੀਤ ਕਰ ਸਕਣ।